ਲਓ ਵੀ ਕਹਿੰਦੇ ਖੋਲਤਾ ਮੁੰਡੇ ਨੇ ਇੰਜਣ ਵੀ, ਲੈ ਚੈੱਕ ਕਰੋ ਕਰਾਂ ਦੀ। ਕੋਈ ਨਾਟ ਨਹੀਂ ਸੀ, ਕੋਈ ਕੁਛ ਨਹੀਂ, ਬਸ ਚੱਕ ਹੀ ਥੱਲੇ ਰੱਖਤਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੀ ਦੀ ਵੀਡੀਓ ਵਿੱਚ। ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਆ ਜੀ ਸੰਗਰਾਂਦ ਤੇ ਤੁਹਾਨੂੰ ਲੈ ਕੇ ਚੱਲੇ baba budha sahib. ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ baba budha sahib ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਤੇ ਸੰਗਰਾਂਦ ਚੱਲੇ ਆ, ਤੁਹਾਨੂੰ ਦਰਸ਼ਨ ਕਰਾਉਣੇ ਆ baba budha sahib ਦੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਮੋਟਰਸਾਈਕਲ ਆ Pulsar ਨਾਲ ਮੋਡੀਫਾਈ ਕਰੀ ਜਾਂਦੇ ਆ। ਤੇ ਇਹਦਾ ਮੂਹਰਲਾ ਟਾਇਰ ਆ ਤਾਂ ਆਪਾਂ ਚੜਾ ਲਿਆਂਦਾ ਸੀਗਾ ਤੇ ਮਗਰਲਾ ਚੜਿਆ ਨਹੀਂ ਸੀਗਾ, ਜੇ ਜੀਰੇ ਬਾਨਾ ਦਿੱਤਾ ਹੋਇਆ ਸ਼ਾਇਦ ਬਾਈ ਕਹਿੰਦੇ ਚੜਾ ਦੂੰਗਾ, ਜੇ ਚੜ ਗਿਆ ਹੋਇਆ ਤਾਂ ਫੜ ਕੇ ਲਿਆਵਾਂਗੇ ਤੇ ਫਿਰ ਆ ਕੇ ਆਪਾਂ ਇਹਨੂੰ ਰੈਡੀ ਕਰਦੇ ਆ। ਅੱਜ ਇਹਨੂੰ ਸਾਰਾ ਖੋਲ ਦੇਣਾ ਤੇ ਖੋਲ ਕੇ ਆਪਾਂ ਇਹਨੂੰ ਪੇਂਟ ਮਾਰ ਦੇਣਾ ਚੈਸੀ ਚੂਸੀ ਨੂੰ, ਜਿਹੜੀ ਆ ਚੈਸੀ ਚੂਸੀ ਆ ਸਾਰੀ ਇਹਨੂੰ ਪੇਂਟ ਮਾਰ ਦੇਣਾ ਇੰਜਨ ਥੱਲੇ ਲਾ ਕੇ ਤੇ ਫਿਰ ਰੈਡੀ ਕਰ ਦੇਣਾ। ਤੇ ਚੱਲਦੇ ਜੀ ਹੁਣ ਆਪਾਂ baba budha sahib ਦੇ ਕਰਾਉਣੇ ਤੁਹਾਨੂੰ ਦਰਸ਼ਨ ਤੇ ਉਸ ਤੋਂ ਬਾਅਦ ਆ ਕੇ ਆਪਾਂ ਮੋਟਰਸਾਈਕਲ ਰੈਡੀ ਕਰਦੇ ਆ ਆਪਣਾ। ਲਓ ਜੀ ਪਹੁੰਚ ਗਏ ਆਪਾਂ baba budha sahib. ਪਹਿਲਾਂ ਜੋੜਾ ਜਮ੍ਹਾਂ ਕਰਾ ਕੇ ਤੇ ਫੇਰ ਕਰਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਉਣੇ ਆ। ਪ੍ਰਸ਼ਾਦਾ ਪਾਣੀ ਛਕ ਲਿਆ, ਦੇਖ ਲਿਆ ਤੇ ਹੁਣ ਭਾਂਡੇ ਦੀ ਸੇਵਾ ਕਰਦੇ ਹਾਂ। ਭਾਂਡੇ ਦੀ ਸੇਵਾ ਕਰਦੇ ਹਾਂ ਤੇ ਬਾਅਦ ਚ ਦੇਖਦੇ ਹਾਂ ਕੀ ਬਣਦਾ, ਪਹਿਲਾਂ ਭਾਂਡੇ ਸੇਵਾ ਕਰੀਏ। ਆਪਾਂ ਕਰ ਲਏ ਦਰਸ਼ਨ ਤੇ ਨਾਲੇ ਕੀਤੀ ਘੰਟਾ ਸੇਵਾ ਤੇ ਠੰਡੇ ਠੰਡੇ ਆ ਜਾਈਦਾ, ਸੱਤ ਸੱਤ ਵਜੇ ਸਾਢੇ ਸੱਤ ਆ ਜਾਈਦਾ ਵਾ, ਨਾਲੇ ਵਧੀਆ ਦਰਸ਼ਨ ਹੋ ਜਾਂਦੇ ਆ ਤੇ ਨਾਲੇ ਸੇਵਾ ਸੁਬਾਹ ਸੁਬਾਹ ਕਰ ਲਈਦੀ ਆ। ਮੁੜ ਕੇ ਦੁਪਹਿਰੇ ਜਾਈਦਾ, ਨਾਲੇ ਗਰਮੀ ਹੋ ਜਾਂਦੀ, ਨਾਲੇ ਸੇਵਾ ਵੀ ਨਹੀਂ ਹੁੰਦੀ ਕਿਉਂਕਿ ਫਿਰ ਸੇਵਾ ਕਰਨ ਵਾਲੇ ਬਹੁਤ ਆ ਜਾਂਦੇ ਆ। ਤੇ ਹੁਣ ਚੱਲਦੇ ਆ ਆਪਾਂ ਘਰਾਂ ਨੂੰ ਤੇ ਜਾ ਕੇ ਮੋਟਰਸਾਈਕਲ ਵੇਹਨੇ ਆ, ਫਿਰ ਉਹਦੀ ਕਰਦੇ ਆ ਤਿਆਰੀ, ਕੀ ਕਰਨਾ ਕੀ ਕਰਾਉਣਾ ਵੇਹਨੇ ਆ ਫਿਰ ਉਹਦੇ ਵੱਲ। ਲਓ ਵੀ ਮਿੱਤਰੋ ਆਪਾਂ ਆ ਕੇ ਘਰ ਦਰਸ਼ਨ ਕਰਕੇ ਤੇ ਦਸ ਮਿੰਟ ਰੈਸਟ ਕਰਕੇ ਤੇ ਹੁਣ ਆਪਾਂ ਖੋਲ੍ਹਣ ਲੱਗੇ ਮੋਟਰਸਾਈਕਲ। ਆਪਾਂ ਟਾਇਰ ਲੈਣ ਗਏ ਸੀ, ਟਾਇਰ ਬਾਈ ਤੋਂ ਹਜੇ ਤੱਕ ਚੜਿਆ ਹੀ ਨਹੀਂ ਗਾ, ਕਹਿੰਦਾ ਸ਼ਾਮ ਨੂੰ ਆਈ। ਤੇ ਹੁਣ ਆਪਾਂ ਨੇ ਇੱਕ ਮੋਟਰਸਾਈਕਲ ਖੋਲ੍ਹਦੇ ਹਾਂ। ਤੇ ਮੋਟਰਸਾਈਕਲ ਖੋਲ੍ਹਣਾ ਇੱਦਾਂ, ਮੈਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਖੋਲ੍ਹਿਆ ਸੀ, ਉਦੋਂ ਅੱਧਾ ਖੋਲ੍ਹਿਆ ਸੀਗਾ। ਸ਼ੇਰੂ ਚੁੱਪ ਕਰ ਜਾ ਯਾਰ, ਤੈਨੂੰ ਨਹੀਂ ਖੋਲ੍ਹਣਾ ਆਉਂਦਾ, ਕਿੱਥੋਂ ਖੋਲ੍ਹੇਗਾ ਤੂੰ? ਚੰਗਾ ਬਹਿ ਜਾ। ਤੇ ਹੁਣ ਆਪ ਮੈਂ ਉਹ ਚੰਗਾ ਹੀ ਯਾਰ, ਮੈਂ ਹੁਣ ਐਂ ਸੋਚਿਆ ਵੀ ਆਹ ਜਾਣੀ ਟਾਇਰ, ਸੌਰੀ ਟਾਇਰ ਗਈ ਨਾ, ਇੰਜਨ ਲਾ ਲਈਏ ਸਾਰਾ ਥੱਲੇ। ਇੰਜਨ ਲਾ ਕੇ ਨਾ ਤੇ ਆਹ ਚੈਸੀ ਜਿਵੇਂ ਸਾਰੀ ਖਰਾਬ ਹੋਈ ਪਈ, ਇਹਨੂੰ ਰੰਗ ਮਾਰਾਂ ਟੂ ਕੇ ਸਪਰੇਅ ਵਾਲਾ ਰੰਗ ਮਾਰਾਂ ਤੇ ਫੇਰ ਇਹਨੂੰ ਇੰਜਨ ਨੂੰ ਕੱਸਾਂ। ਇਹਦੇ ਉੱਤੇ ਉੱਤੇ ਹੀ ਰੰਗ ਮਾਰਾਂਗੇ, ਕੋਈ ਨਹੀਂ ਉਹ ਮਾਰ ਲਾਂਗੇ ਆਪਾਂ। ਪਹਿਲਾਂ ਇੰਜਨ ਥੱਲੇ ਲਾਈਏ ਕਿਉਂਕਿ ਥੱਲੇ ਥੁੱਲੇ ਸਾਰਾ ਰੰਗ ਵਾਜੂ ਚੰਗੀ ਤਰ੍ਹਾਂ ਧੋ ਧੋ ਕੇ। ਹੁਣ ਮੈਂ ਇੰਜਨ ਲਾਉਣਾ ਪਹਿਲਾਂ ਥੱਲੇ ਤੇ ਫੇਰ ਵੇਖਦੇ ਆਪਾਂ ਕੀ ਬਣਦਾ ਤੇ ਕੀ ਜੁੜਦਾ। ਨਾਲੇ ਆਪਾਂ ਹੈਂਡਲ ਆਹ ਨਹੀਂ ਰੱਖਣਾ ਗਾ, ਇਹ ਇੱਥੋਂ ਲਾ ਕੇ ਨਾ ਇੱਥੇ ਕਲਿੱਪ ਲਾ ਕੇ ਤੇ ਸਾਈਡ ਵਾਲਾ ਨੀਵਾਂ ਕਰਨਾ ਵਾ ਆਪਾਂ ਇਹਨੂੰ। ਤੇ ਬਾਕੀ ਤੁਹਾਨੂੰ ਵੀਡੀਓ ਪਤਾ ਲੱਗਦਾ ਹੀ ਰਹਿਣਾ, ਬਣੇ ਰਿਹਾ ਜੀ ਵੀਡੀਓ ਦੇ ਨਾਲ। ਇੰਜਨ ਲਾਉਣੇ ਆਪਾਂ ਥੱਲੇ ਤੇ ਫੇਰ ਵੇਖਦੇ ਆ।
ਪਿੱਛੋਂ ਜਿਹੜਾ ਰਾੜ ਰੋਟ ਰਹਿੰਦਾ ਸੀ ਆਪਾਂ ਖੋਲਤਾ, ਸ਼ੌਕਰ ਸ਼ੁੱਕਰ ਖੋਲਦੇ ਆ, ਪਿਛਲਾ ਆੜਾ ਹਿੱਸਾ ਹੁੰਦਾ ਆ ਪਿਆ, ਇਹ ਵੀ ਖੋਲਤਾ ਆਪਾਂ। ਤੇ ਆਹ ਸ਼ੌਕਰ ਸ਼ੁੱਕਰ ਪਿਆ, ਚੈਨ ਸੈੱਟ ਪਿਆ ਵਾ, ਇਹ ਆਹ ਨਾਟ ਆਪਾਂ ਵੀ ਖੋਲਤਾ ਵਾ ਤੇ ਆਹ ਮੂਹਰਲਾ ਵੀ ਖੋਲਤਾ ਤੇ ਆਹ ਰਹਿ ਗਿਆ। ਆ ਵੀ ਖੋਲਿਆ ਤਾਂ ਹੈਗਾ ਵੀ ਬਾਹਰ ਬਾਹਰ ਹੀ ਆਉਣ ਵਾਲਾ ਨਾਟ ਖੋਲਿਆ ਪਿਆ। ਇਹ ਹੁਣ ਟਾਪਾ ਆਊ ਬਾਹਰ ਫੇਰ ਆਉਣਾ, ਕਿਉਂਕਿ ਇਹ ਉਤਲਾ ਨਟ ਤਾਂ ਆਪਾਂ ਖੋਲਤਾ ਸੀ ਜਿਹੜਾ ਦਸ ਨੰਬਰ ਅੱਠ ਨੰਬਰ ਵਾਲਾ, ਤੇ ਆਹ ਵੀ ਥੱਲੜਾ ਵੀ ਖੋਲਤਾ। ਤੇ ਉਹ ਹੁਣ ਇਹ ਆਹ ਜਿਹੜਾ ਟਾਪਾ ਵਾ ਗੇਅਰ ਵਾਲੀ ਕਿੱਲੀ ਨੜਿਆ ਪਿਆ, ਇਹ ਹੈਗਾ ਨੌ ਨੰਬਰ ਨਟ ਤੇ ਆਪਣੇ ਕੋਲ ਨੌ ਨੰਬਰ ਚਾਬੀ ਨਹੀਂ, ਬਾਕੀ ਅੱਠ ਵੀ ਪਈ ਆ, ਤੇ ਸਾਰੀਆਂ ਪਈਆਂ ਐਲ ਲੂਈਆਂ ਪਈਆਂ ਵਾ। ਬਸ ਇਹ ਸਿਆਪਾ ਪੈ ਗਿਆ ਹੁਣ। ਹੁਣ ਚਾਬੀ ਲਿਆਉਣੀ ਪੈਣੀ ਆ, ਚਾਬੀ ਲੈ ਕੇ ਆਉਣੇ ਆ, ਇਹਨੂੰ ਖੋਲ ਕੇ ਤੇ ਇੰਜਨ ਆਪਾਂ ਕਰ ਦੇਣਾ ਥੱਲੇ, ਤੇ ਫਿਰ ਕੱਲ੍ਹ ਨੂੰ ਆਪਾਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਤੇ ਪੇਂਟ ਮਾਰ ਦੇਣਾ ਸਾਰੇ ਚੈਸੀ ਦੇ ਤੇ ਉਤਲੇ ਉਤਲੇ ਇੰਜਣ ਤੇ। ਆਹ ਤਾਂ ਆਪਾਂ ਚੰਗੀ ਤਰ੍ਹਾਂ ਧਵਾ ਲੈਣਾ, ਇੱਥੇ ਨਹੀਂ ਮਾਰਨੇ, ਸਲਵਰ ਰੱਖਣਾ ਆਪਾਂ। ਤੇ ਬਾਕੀ ਇੱਕ ਆਹ ਖੋਲ੍ਹਣਾ, ਐਲ ਕੀ ਲੈ ਕੇ ਆਉਣੀ ਆ, ਇਹ ਸਟਾਰ ਵਾਲੀ ਐਲ ਕੀ ਐਲ ਐਨ ਕੀ, ਇਹ ਲੈ ਕੇ ਇਹ ਖੋਲ੍ਹ ਦੇਣੇ ਆ ਆਪਾਂ, ਇੱਥੇ ਕੱਸਣਾ ਤੇ ਉਹ ਤੁਹਾਨੂੰ ਪਤਾ ਹੀ ਲੱਗ ਜਾਣਾ ਕਿਵੇਂ ਕੱਸਦਾ ਮੈਂ।
ਲੋ ਵੀ ਕਹਿੰਦੇ ਚੋਬਰ ਨੇ ਚਾਬੀ ਲਿਆ ਕੇ ਖੋਲਤਾ ਇੰਜਣ ਸਾਰਾ, ਤੇ ਬਾਕੀ ਇਹ ਕੰਮ ਬਹੁਤ ਵਧੀਆ ਕਰਦਾ ਵੀ ਮੁੰਡਾ। ਮੈਂ ਵੀ ਆਪਦੇ ਮੋਟਰਸਾਈਕਲ ਦੀ ਤਾਰ ਪਵਾਉਣੀ ਲੈ ਕੇ ਆਇਆ ਇਹਦੇ ਕੋਲੋਂ। ਆਹ ਤਾਰ ਪਵਾਉਣੀ ਆ, ਪਰ ਰੇਤ ਵਾਲੀ ਖਰਾਬ ਹੋ ਗਈ ਸੀਗੀ। ਮੈਂ ਕਿਹਾ ਕਿੱਧਰ ਹੋਰ ਮਿਸਤਰੀ ਕੋਲੇ ਜਾਂਦੇ ਫਿਰਾਂਗੇ, ਵਧੀਆ ਲੱਗਦਾ ਮੈਨੂੰ ਇਹਦਾ ਕੰਮ ਕੁੰਮ ਜਿਹਾ। ਮੈਂ ਕਿਹਾ ਚੱਲ ਇਹ ਤੋਂ ਹੀ ਕਰਵਾ ਲੈਂਦੇ ਆ, ਨਾਲੇ ਚੈੱਕ ਹੋ ਜਾਊਗਾ ਇਸੇ ਬਹਾਨੇ ਵੀ ਕਿੰਨੇ ਕੁ ਜੋਗਾ ਹੋ ਗਿਆ ਇਹ, ਬਾਹਰੋਂ ਸਿੱਖ ਸੁੱਖ ਕੇ ਆਇਆ ਆ। ਇੰਨਾ ਕੁ ਜਗਾੜ ਤਾਂ ਹੈ।
ਬਾਹਰੋਂ ਟਰੱਕਾਂ ਦਾ ਸਿੱਖ ਕੇ ਕਿਹਦਾ ਸਿੱਖ ਕੇ ਆਇਆ? ਬਾਹਰੋਂ ਟਰੱਕਾਂ ਦਾ ਸਿੱਖ ਕੇ ਆਇਆ ਕਿ ਇਹਦਾ ਸਿੱਖ ਕੇ ਆਇਆ?
ਉਹ ਇੰਜਣ ਤਾਂ ਇੰਜਣ ਹੀ ਆ, ਆਪੇ ਤੂੰ ਕਹਿੰਦਾ ਸੀ ਇੰਜਣ ਹੀ ਆ, ਭਾਵੇਂ ਮੋਟਰਸਾਈਕਲ ਦਾ ਹੋਵੇ ਭਾਵੇਂ ਟਰੱਕ ਦਾ ਹੋਵੇ। ਜੇ ਤੂੰ ਟਰੱਕ ਦੀਆਂ ਦੂਜੀਆਂ ਪਾ ਸਕਦਾ, ਕੀ ਉਹਨੂੰ ਕਹਿੰਦੇ ਲੈਦਰ ਪਾ ਸਕਦਾ, ਇਹ ਮੋਟਰਸਾਈਕਲ ਕਿੱਡੀ ਕੁ ਵੱਡੀ ਚੀਜ਼ ਆ।
ਹਾਂ, ਇਹ ਤਾਂ ਕੁਛ ਨਹੀਂ।
ਤੇ ਆਹ ਚੀਜ਼ ਇੰਨੀ ਮੈਂ ਲਾਤੀ ਆ, ਇਹ ਇਹਨੂੰ ਕਰਨੀ ਨਹੀਂ ਆਉਂਦੀ। ਛੋਟੀਆਂ ਮੋਟੀਆਂ ਚੀਜ਼ਾਂ ਵਾਲਾ ਨਹੀਂ ਹੈਗਾ ਇਹ, ਵੱਡੀਆਂ ਚੀਜ਼ਾਂ ਹੀ ਕਰਦਾ ਬਸ। ਕਾਰਬੋਰੇਟਰ ਖੋਲ ਖੋਲ ਕੇ ਰੱਖ ਦੇਣਾ ਇਹਨੇ, ਸਾਫ਼ ਕਰਨ ਵਾਲਾ ਬੰਦਾ ਹੀ ਹੋਰ ਰੱਖਿਆ, ਪੇਂਟ ਵਾਲਾ ਬੰਦਾ ਹੋਰ ਆ ਸਾਡੇ ਕੋਲੇ, ਸਾਰੇ ਬੰਦੇ ਅੱਡ ਅੱਡ।
ਚਾਰਾਂ ਪੰਜਾਂ ਅੱਜ ਮੈਂ ਹੁਣ ਜਾ ਕੇ ਆਇਆ ਨਾ ਤੇ Baba budha sahib ਅਗਲੀ ਸੰਗਰਾਂਦ ਤੇ ਲੈ ਕੇ ਜਾਣਾ ਮੈਂ।
ਹੂੰ ਸੰਗਰਾਂਦ ਤੇ ਮੇਲਾ ਕਦੋਂ ਆ?
ਅਗਲੀ ਸੰਗਰਾਂਦ ਤੇ। ਉਹ ਤਾਂ ਨੌਵੇਂ ਮਹੀਨੇ ਹੁੰਦਾ।
ਨੌਵੇਂ ਮਹੀਨੇ ਹੁੰਦਾ। ਲੈ ਆ ਗਿਆ, ਲੈ ਨੌਵੇਂ ਮਹੀਨੇ ਫਿਰ ਤਾਂ ਰਹਿ ਹੀ ਕਿਹੜਾ ਟਾਈਮ ਗਿਆ।
ਮੈਂ ਅਗਲੀ ਸੰਗਰਾਂਦ ਤੇ ਲੈ ਕੇ ਜਾਣਾ ਇਹਨੂੰ।
ਬਾਬਾ ਸੁੱਖ ਰੱਖੇ, ਫਿਰ ਤਾਂ ਹਾਰਲੇ ਵੀ ਨਾਲ ਹੀ ਜਾਊਗਾ। ਜੇ ਹਾਰਲੇ ਮਤਲਬ ਨਾਲ ਜਾਣਾ, ਤਾਰ ਪੰਦਰਾਂ ਤਾਂ ਠੀਕ ਕਰਾ ਹੀ ਲੈਣਾ, ਕਿ ਦੂਜਾ ਲੈ ਕੇ ਚੱਲ ਗਏ ਓਏ ਮਿੱਟੀ ਵਾਲਾ?
ਕਿਹੜਾ ਜਿਹੜਾ ਮਰਜ਼ੀ ਲੈ ਚੱਲ, ਉੱਥੇ ਕਿਹੜਾ ਰੋਕਣਾ ਕਿਸੇ ਨੇ।
ਉਹਨੂੰ ਪਰ ਖੜਾਉਣ ਖੜੂਣ ਦਾ ਪੰਗਾ ਪੈਣਾ ਸਾਲਾ ਉੱਥੇ।
ਹੂੰ
ਉਹਨਾਂ ਨੇ ਨੰਬਰ ਪੁੱਛਣਾ ਪਰਚੀ ਤੇ ਲਿਖਣਾ ਤੇ ਆਪਣਾ ਦੱਸਿਆ
ਨੰਬਰ ਆ
ਨਹੀਂ। ਚੱਲ ਜਾਂ ਆਹ ਲੈ ਕੇ ਚੱਲਾਂਗੇ ਫਿਰ ਯਾਰ।
ਦੋਵਾਂ ਦੇ ਇੱਕ ਲੈ ਚੱਲਾਂਗੇ।
ਹਾਂ, ਜਾਂ ਆਰ ਪੰਦਰਾਂ ਠੀਕ ਕਰਾ ਲੈਣਾ ਆਪਾਂ, ਉਹੀ ਉਹ ਜਿਹੜਾ ਮਰਜ਼ੀ ਆਪਸ਼ਨ ਹੀ ਆਪਸ਼ਨ ਆ ਆਪਣੇ ਕੋਲੇ, ਜਿਹੜਾ ਚੱਤ ਕੀਤਾ ਉਹ ਲੈ ਚੱਲਾਂਗੇ। ਕਿਉਂਕਿ ਇਹ ਫਿਰ ਮੋਡੀਫਿਕੇਸ਼ਨ ਜੀ ਇਹਦੀ ਕੀਤੀ ਹੋਊਗੀ ਨਾ, ਫਿਰ ਉਹ 'ਚ ਕੋਈ ਚੀਜ਼ ਜੀ ਲੈ ਕੇ ਚੱਲਾਂਗੇ ਕੋਈ।
ਵੇਖਣ ਯਾਰ ਮੋਟਰਸਾਈਕਲ ਜਾਂਦੇ ਪਏ ਆਏ ਆ।
ਹਾਂ ਵੀ ਉਹ ਚੀਜ਼ ਮੈਂ ਤੈਨੂੰ ਕਹਿਣਾ ਵਾ ਵੀ ਮਤਲਬ ਜਚਣ ਦੋਵੇਂ।
ਇਹ ਹੁਣ ਸਿੰਪਲ ਜਿਹਾ ਰਹਿ ਗਿਆ, ਪਹਿਲਾਂ ਤਾਂ ਬਹੁਤ ਘੈਂਟ ਕੀਤਾ ਹੁੰਦਾ। ਜਾਂ ਇਹਨੂੰ ਫਿਰ ਕਰ ਦਾਂਗੇ ਖਤਰਨਾਕ ਜਿਹਾ ਇਹਨੂੰ ਵੀ ਓਏ।
ਉਹਦਾ ਮਿੰਟ ਦਸ ਦਾ ਕੰਮ ਹੁੰਦਾ ਖਤਰਨਾਕ ਕਰਨਾ।
ਕੀ ਸਲਾਂਸਰ ਲਾ ਕੇ?
ਨਹੀਂ, ਹੋਰ ਬਹੁਤ ਆ ਆਪਣੇ ਕੋਲੇ। ਚੱਕੋ ਵੀ ਕਾਰਬੋਰੇਟਰ ਖੋਲ ਲਿਆ, ਆਪਾਂ ਗੋਪੀ ਸ਼ਾਹ ਤੋਂ ਸਾਫ਼ ਕਰਾਉਣਾ।
ਹਾਂ
ਕਰਤਾ ਆਪਾਂ ਘਰੇ ਲੈਣਾ, ਪਰ ਐਨ ਕੀ ਕਹਿੰਦੇ ਹੁੰਦੇ ਆ, ਕਿੱਲ ਕੱਢਵਾਂ ਕੰਮ ਆ ਉਹ ਹੁੰਦਾ ਕੰਮ।
ਹਾਂ, ਤਸੱਲੀ ਬਖਸ਼ ਕੰਮ ਕਰਾਉਣਾ। ਮਤਲਬ ਇੰਜਣ ਕਰ ਤਾਂ ਇਹ ਆਪ ਹੀ ਸਕਦਾ, ਪਰ ਇਹਨੇ ਵਧੀਆ ਰੱਖਣਾ ਨਾ, ਜੈਨੂਅਨ ਰੱਖਣਾ ਨਾ ਮਤਲਬ।
ਇੰਜਨ ਨੂੰ ਨਹੀਂ ਛੇੜਨਾ ਨਹੀਂ, ਨਹੀਂ ਇੰਜਨ ਨਹੀਂ ਇੰਜਨ ਨਹੀਂ ਛੇੜਨਾ, ਇੰਜਨ ਵਧੀਆ।
ਉਹ ਨਹੀਂ ਨਹੀਂ, ਮੇਰੇ ਕਹਿਣ ਦਾ ਭਲ ਵੀ ਇੰਜਣ ਇਹ ਆਪ ਹੀ ਕਰ ਲੈਂਦਾ, ਪਰ ਇਹਨੇ ਜੈਨੂਅਨ ਰੱਖਣਾ ਕੰਮ।
ਆਪਣਾ ਮੋਟਰਸਾਈਕਲ ਵਧੀਆ ਤਿਆਰ ਹੋ ਗਿਆ ਨਾ, ਜੇ ਹੋਰ ਕਿਸੇ ਨੇ ਘੱਲਿਆ ਤੇ ਆਪਾਂ ਗੰਨ ਲਿਆਉਣੀ ਆ ਬਿਜਲੀ ਵਾਲੀ।
ਹਾਂ, ਮਤਲਬ ਇਹ ਕਹਿਣ ਦਾ ਭਾਵ ਇਹ ਆ ਵੀ ਇਹ ਕਹਿੰਦਾ ਵੀ ਜੇ ਆਪ ਕੇਰਾ ਆਪਾਂ ਆਪਦਾ ਮੋਟਰਸਾਈਕਲ ਤਿਆਰ ਕਰਨਾ, ਜੇ ਘੈਂਟ ਹੋ ਗਿਆ ਤਿਆਰ, ਫਿਰ ਆਪਾਂ ਨੂੰ ਜਿਵੇਂ ਯਾਰ ਮਿੱਤਰ ਜਾਂ ਤੁਸੀਂ ਮਤਲਬ YouTube ਵਾਲੇ ਜਿਹੜੇ ਇਹਦੇ ਵੇਖਣ ਵਾਲੇ ਇਹਨੂੰ ਕਹੋਗੇ ਮੋਟਰਸਾਈਕਲ ਤਿਆਰ ਕਰਨਾ, ਫਿਰ ਇਹ ਕਹਿੰਦਾ ਵੀ ਆਪਾਂ ਪ੍ਰੋਫੈਸ਼ਨਲੀ ਕੰਮ ਕਰਾਂਗੇ ਸ਼ੁਰੂ।
ਫਿਰ ਗੰਨਾ ਗੁੰਨਾ ਲੈ ਕੇ ਆਉਣਾ।
ਹਾਂ, ਮਤਲਬ ਹੋ ਸਕਦਾ ਫਿਰ ਮਤਲਬ ਜਗ੍ਹਾ ਲੈ ਲਈਏ ਜਾਂ ਹੋ ਸਕਦਾ ਘਰੇ ਹੀ ਕਰੀ ਜਾਵੇ, ਉਹ ਡਿਪੈਂਡ ਕਰਦਾ ਬਾਅਦ 'ਚ ਜੇ ਜਿਹੜੇ ਹਿਸਾਬ ਨਾਲ ਕੰਮ ਆਊਗਾ। ਪਰ ਇਹ ਕਹਿੰਦਾ ਵੀ ਜੇ ਆਰਡਰ ਆਉਣ ਲੱਗ ਪਏ ਫਿਰ ਪ੍ਰੋਫੈਸ਼ਨਲੀ ਕਰਾਂਗੇ। ਜੇ ਇਸ ਤੁਹਾਨੂੰ ਪਸੰਦ ਆਇਆ ਫਿਰ ਤੁਸੀਂ ਆਪ ਹੀ ਵੈਸੇ ਕਮੈਂਟਾਂ 'ਚ ਦੱਸ ਦੇਣਾ।
ਪਹਿਲਾਂ ਤਾਂ ਆ ਕੇ ਵੇਖ ਕੇ ਜਾਣਾ ਮੋਟਰਸਾਈਕਲ ਆਪਣਾ।
ਹੂੰ, ਚਲਾ ਚਲੋ। ਲਓ ਵੀ ਕਹਿੰਦੇ ਖੋਲਤਾ ਮੁੰਡੇ ਨੇ ਇੰਜਣ ਵੀ, ਲੈ ਚੈੱਕ ਕਰੋ ਕਰਾਂ ਦੀ। ਕੋਈ ਨਾਟ ਨਹੀਂ ਸੀ, ਕੋਈ ਕੁਛ ਨਹੀਂ, ਬਸ ਚੱਕ ਹੀ ਥੱਲੇ ਰੱਖਤਾ।
ਕਿਉਂ ਇੰਨੇ ਨਾਲ ਖੋਲੇ ਮਾਮਾ,
ਤੇ ਜਿਹੜੀ ਇਹ ਪ੍ਰੋਡਕਸ਼ਨ ਕਾਸਟ ਅੱਜ ਕੀਤੀ ਗਈ ਆ, ਇਹ ਆ ਚੋਬਰ ਵੱਲੋਂ ਕੀਤੀ ਗਈ, ਕੋਈ ਚਾਬੀਆਂ ਪਾਨੇ ਸਾਰੇ ਇਹਨੇ ਦਿੱਤੇ ਆ, ਇਸ ਕਰਕੇ ਪ੍ਰੋਡਿਊਸਰ ਅੱਜ ਦੇ ਵਲੌਗ ਦਾ ਇਹ ਵਾਲਾ ਹੁੰਦਾ ਬਾਈ। ਤੇ
ਇੱਕ ਚਾਬੀ ਨੇ ਸਿਆਪਾ ਪਾਦਾ ਜੀ ਇਹਦਾ।
ਐ ਹੀ ਆ ਬਾਈ, ਇੱਕ ਚਾਬੀ ਹੀ ਪਾਉਂਦੀ ਹੁੰਦੀ ਸਿਆਪਾ। ਤੇ ਹਜੇ ਤੁਹਾਨੂੰ ਅੱਜ ਮੇਨ ਗੱਲ ਤਾਂ ਦੱਸਣੀ ਭੁੱਲ ਗਿਆ, ਪਤਾ ਨਹੀਂ ਇਹਨੇ ਦੱਸੀ ਆ ਕਿ ਨਹੀਂ, ਜਿਹੜਾ ਦਾ ਮਗਰਲਾ ਟਾਇਰ ਉਹਦਾ ਵੀ ਸਿਆਪਾ ਪਿਆ ਹੋਇਆ ਹਜੇ।
ਉਹ ਵੀ ਮੈਂ ਦੱਸਿਆ ਲਿਆ
ਉਹ ਵੀ ਜੀਰੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਕੀ ਬਣਦਾ ਕੀ ਨਹੀਂ। ਤੇ ਫਿਲਹਾਲ ਇੰਜਣ ਖੁੱਲ ਗਿਆ ਬਾਈ।
ਉਹ ਵੀ ਕਹਿੰਦਾ
ਸੇਠੀ ਕੋਈ ਵਿਚਾਰਧਾਰਾ ਪੇਸ਼ ਕਰਨੀ ਹੋਵੇ ਤਾਂ।
ਵਿਚਾਰਧਾਰਾ ਇਹੀ ਹੈ ਕਿ ਇਹਨੂੰ ਬਾ ਬੰਬ ਬਣਾ ਦੋ ਹੁਣ ਕਿ ਲੋਕੀ ਵੇਖਣ ਖੜ ਖੜ ਕੇ।
ਬੰਮ ਇਹਨੂੰ ਸਾਰੇ ਬੰਬ ਬਣਾ
ਬੰਬ ਬਸ ਇੱਕ ਵਾਰੀ ਚੱਲੇ,
ਨਾ ਨਾ ਲੋਕੀ ਖੜ ਖੜ ਕੇ ਵੇਖਣ ਵੀ ਬਾਈ ਕਿਵੇਂ ਤਿਆਰ ਕਰ।
ਬੰਬ ਦਾ ਇੱਕ ਵਾਰੀ ਚੱਲਦਾ ਹੁੰਦਾ।
ਬੰਬ ਉਹ ਮਤਲਬ ਹੁੰਦਾ ਨਾ, ਮੁੜ ਕੇ ਲੋਕਾਂ ਦੇ ਮਨ ਵਿੱਚ ਰਹਿੰਦਾ ਵੀ ਯਾਰ ਵਾਕਈ ਬੰਬ ਚੀਜ਼ ਬਣੀ ਹੈ। ਨਾਂ ਦਾ ਬੰਬ।
ਅੱਛਾ, ਮਤਲਬ ਦਿਲਾਂ 'ਚ ਛਪ ਜੇ ਐਂ ਕਹਿਣਾ ਫਿਰ ਤੂੰ।
ਹਾਂ।
ਜਿਹੜੇ ਹਿਸਾਬ ਨਾਲ ਇਹਨੇ ਖੋਲ ਤੇ ਇਹਨੇ ਬੋਰੀ 'ਚ ਪਾਉਣਾ, ਮੈਂ ਅੱਗੇ ਵੀ ਦੱਸ ਕੇ ਹਟਿਆ, ਤੇ ਜੁੜਨਾ ਤਾਂ ਹੈ ਨਹੀਂ ਹੁਣ।
ਤੇ ਜੁੜ ਗਿਆ ਫਿਰ ਕੀ ਕਰੇਗਾ ਤੂੰ?
ਜੁੜ ਗਿਆ ਫਿਰ ਗੇੜੇ ਕੂੜੇ ਕੱਢਾਂਗੇ ਇੱਥੇ।
ਐ ਕਿਵੇਂ ਜਾਣਾ ਡੰਡ ਲੱਗੂ ਜਾਂ ਮੈਂ ਡੰਡ ਲੱਗੂ, ਮੇਰੇ ਤੋਂ ਨਾਚ ਬੈਠ ਨਹੀਂ ਵੇਖੀ।
ਨਹੀਂ, ਐ ਸ਼ਰਤਾਂ ਥੋੜੀ ਲਾਈ ਜਾਣੀਆਂ ਹੁਣ।
ਡੰਡ ਡੰਡ ਸ਼ਰਤਾਂ ਨਹੀਂ।
ਉਹ ਕੀ ਹੁੰਦਾ, ਉੱਠ ਕੇ ਬੈਠ ਕੇ?
ਨਹੀਂ, ਉਹ ਕੀ ਕਹਿੰਦੇ ਹੁੰਦੇ ਡੰਡ ਨੂੰ ਹੈ, ਫਾਈਨ।
ਹਾਂ, ਫਾਈਨ ਫਾਈਨ। ਉਹ ਨਹੀਂ ਨਹੀਂ, ਐਡੇ ਪੰਗਿਆਂ 'ਚ ਨਹੀਂ ਪੈਣਾ ਆਪਾਂ।
ਹਾਂ।
ਲੋ ਮਿੱਤਰੋ, ਫਿਰ ਮੋਟਰਸਾਈਕਲ ਤਾਂ ਆਪਾਂ ਸਾਰਾ ਖੋਲਤਾ ਤੇ ਟਾਇਰ ਅੱਜ ਫੇਰ ਨਹੀਂ ਮਿਲਿਆ, ਟਾਇਰ ਅੱਜ ਫੇਰ ਰਹਿ ਗਿਆ, ਬਾਈ ਤੋਂ ਚੜਿਆ ਨਹੀਂ ਹਜੇ। ਇਹ ਸੀ ਅੱਜ ਅੱਜ ਦੀ ਆਪਣੀ ਵੀਡੀਓ, ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਤੇ ਆਪਾਂ ਅਗਲੀ ਵੀਡੀਓ ਵਿੱਚ, ਕੱਲ੍ਹ ਵਾਲੀ ਵੀਡੀਓ ਵਿੱਚ ਜਾਣੀ ਇਹਨੂੰ ਧੋ ਕੇ ਚੰਗੀ ਤਰ੍ਹਾਂ ਪੇਂਟ ਕਰ ਦੇਣਾ ਤੇ ਹੌਲੀ ਹੌਲੀ ਇਹਨੂੰ ਕਰ ਦੇਣਾ, ਆਪਾਂ ਤਿੰਨਾਂ ਚੌਂ ਦਿਨਾਂ ਵਿੱਚ ਜਾਣੀ ਤਿਆਰ ਕਰ ਦੇਣਾ। ਤੇ ਇਹ ਵੀਡੀਓ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।